ਫਿਰੋਜ਼ਪੁਰ ਚ ਫਿਰ ਚੱਲੀ ਗੋਲੀ,ਨੌਜਵਾਨ ਦੀ ਲੱਤ ਵਿੱਚੋਂ ਹੋਈ ਆਰ-ਪਾਰ, ਫਰੀਦਕੋਟ ਮੈਡੀਕਲ ਕਾਲਜ ਰੈਫਰ। Home guard ਦੇ ਜਵਾਨ ਦੀ ਲਾਇਸੈਂਸ ਰਿਵਾਲਵਰ ਤੋਂ ਚੱਲੀ ਸੀ ਗੋਲੀ, ਮਾਮਲਾ ਰਿਸ਼ਤੇਦਾਰੀ ਵਿੱਚ ਜ਼ਮੀਨੀ ਵਿਵਾਦ ਦਾ। ਫਿਰੋਜ਼ਪੁਰ ਵਿੱਚ ਇੱਕ ਵਾਰ ਫਿਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਇਸ ਵਾਰ ਇਹ ਮਾਮਲਾ ਜ਼ਮੀਨ ਵਿਵਾਦ ਨੂੰ ਲੈ ਕੇ ਦੋ ਰਿਸ਼ਤੇਦਾਰ ਪਰਿਵਾਰਾਂ ਦਾ ਦੱਸਿਆ ਗਿਆ ਹੈ। ਗੋਲੀ ਚੱਲਣ ਦੀ ਘਟਨਾ ਅੱਜ ਸਵੇਰ ਦੀ ਹੈ ਅਤੇ ਗੋਲੀ ਲੱਗਣ ਨਾਲ ਇੱਕ ਛੱਤੀ ਸਾਲਾ ਨੌਜਵਾਨ ਜ਼ਖਮੀ ਹੋ ਗਿਆ, ਜਿਸ ਨੂੰ ਫਿਰੋਜ਼ਪੁਰ ਸਿਵਲ ਹਸਪਤਾਲ ਤੋਂ ਫਰੀਦਕੋਟ ਮੈਡੀਕਲ ਕਾਲਜ ਰੈਫਰ ਕੀਤਾ ਜਾ ਚੁੱਕਾ ਹੈ। ਜ਼ਖਮੀ ਨੌਜਵਾਨ ਦੀ ਲੱਤ ਵਿੱਚੋਂ ਗੋਲੀ ਆਰ-ਪਾਰ ਹੋਈ ਹੈ ਅਤੇ ਅਤੇ ਗੋਲੀ ਹੋਮ ਗਾਰਡ ਦੇ ਜਵਾਨ ਦੀ ਲਾਇਸੈਂਸੀ ਰਿਵਾਲਵਰ ਤੋਂ ਉਸ ਦੇ ਬੇਟੇ ਵੱਲੋਂ ਚਲਾਈ ਗਈ ਹੈ। ਜ਼ਖਮੀ ਬਲਜਿੰਦਰ ਸਿੰਘ ਪੁੱਤਰ ਬਗੀਚਾ ਸਿੰਘ ਫਿਰੋਜ਼ਪੁਰ ਸ਼ਹਿਰ ਦਾ ਰਹਿਣ ਵਾਲਾ ਹੈ ਅਤੇ ਕਿਸਾਨੀ ਨਾਲ ਸਬੰਧ ਰੱਖਦਾ ਹੈ। ਪੁੱਛੇ ਜਾਣ ਤੇ ਜ਼ਖਮੀ ਬਲਜਿੰਦਰ ਸਿੰਘ ਦੇ ਭਰਾ ਬਲਿਹਾਰ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਜ਼ਮੀਨ ਸ਼ਹਿਰ ਦੇ ਨਾਲ ਲੱਗਦੇ ਬੰਨ ਦੇ ਕੋਲ ਹੈ। ਉਹ ਖੇਤਾਂ ਵਿੱਚ ਕੰਮ ਕਰਨ ਲਈ ਸ਼ਹਿਰ ਤੋਂ ਜਾਂਦੇ ਹਨ। ਸਕੀ ਰਿਸ਼ਤੇਦਾਰੀ ਵਿੱਚੋਂ ਉਹਨਾਂ ਦੇ ਚਾਚਾ ਆਸਾ ਸਿੰਘ, ਜੋ ਕਿ ਹੋਮ ਗਾਰਡ ਵਿੱਚ ਨੌਕਰੀ ਕਰਦੇ ਹਨ, ਦੇ ਪਰਿਵਾਰ ਨਾਲ ਜ਼ਮੀਨ ਨੂੰ ਲੈ ਕੇ ਕਈ ਵਾਰ ਵਿਵਾਦ ਹੋ ਚੁੱਕਿਆ ਹੈ। ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਉਹ ਪਰਿਵਾਰ ਅਣਬਣ ਕਰਦਾ ਰਹਿੰਦਾ ਹੈ। ਪੈਸਾ ਅਤੇ ਜ਼ਮੀਨ ਦੇ ਗਰੂਰ ਨੇ ਉਹਨਾਂ ਨੂੰ ਰੱਬ ਭੁਲਾਇਆ ਹੋਇਆ ਹੈ। ਬਲਿਹਾਰ ਨੇ ਦੱਸਿਆ ਕਿ ਆ ਜਦੋਂ ਅਸੀਂ ਆਪਣੇ ਖੇਤਾਂ ਵਿੱਚ ਗਏ ਤਾਂ ਆਸਾ ਸਿੰਘ ਦੇ ਲੜਕੇ ਮਲਕੀਤ ਸਿੰਘ ਨਾਲ ਫਿਰ ਵਿਵਾਦ ਹੋ ਗਿਆ। ਗੱਲ ਇੰਨੀ ਵੱਧ ਗਈ ਕਿ ਮਲਕੀਤ ਨੇ ਆਪਣੇ ਪਿਤਾ ਦੇ ਲਾਇਸੈਂਸੀ ਰਿਵਾਲਵਰ ਤੋਂ ਗੋਲੀ ਚਲਾ ਦਿੱਤੀ, ਜੋ ਕਿ ਮੇਰੇ ਭਰਾ ਬਲਜਿੰਦਰ ਦੀ ਲੱਤ ਤੇ ਵੱਜੀ ਅਤੇ ਆਰ-ਪਾਰ ਹੋ ਗਈ। ਅਸੀਂ ਆਪਣੀ ਜਾਨ ਭੱਜ ਕੇ ਬਚਾਈ। ਜ਼ਖਮੀ ਹਾਲਤ ਵਿੱਚ ਪਹਿਲਾਂ ਬਲਜਿੰਦਰ ਨੂੰ ਸਿਵਲ ਹਸਪਤਾਲ ਦਾਖਲ ਕਰਾਇਆ, ਜਿੱਥੋਂ ਡਾਕਟਰਾਂ ਨੇ ਮੁੱਢਲੇ ਇਲਾਜ ਤੋਂ ਬਾਅਦ ਫਰੀਦਕੋਟ ਮੈਡੀਕਲ ਰੈਫਰ ਕਰ ਦਿੱਤਾ ਹੈ। ਦੂਜੇ ਪਾਸੇ ਥਾਣਾ ਫਿਰੋਜ਼ਪੁਰ ਸਦਰ ਪ੍ਰਭਾਰੀ ਜਸਵੰਤ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਘਟਨਾ ਸਥਲ ਤੇ ਪਹੁੰਚ ਕੇ ਕੀਤੀ ਜਾ ਰਹੀ ਹੈ। ਜਲਦ ਹੀ ਜ਼ਖਮੀ ਦੇ ਬਿਆਨ ਲੈ ਕੇ ਪਰਚਾ ਦਰਜ ਕੀਤਾ ਜਾਵੇਗਾ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।